ਪਿੰਡ ਜੰਗਪੁਰਾ ਵਾਸੀਆਂ ਨੇ ਕੀਤਾ ਏਕਾ, ਇਕੱਠੇ ਹੋ ਕੇ ਦਸ਼ਮੇਸ਼ ਨਹਿਰ ਦੀ ਤਜਵੀਜ਼ ਦਾ ਕੀਤਾ ਤਿੱਖਾ ਵਿਰੋਧ ਤੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਆਈ ਹੋਈ ਟੀਮ ਨੂੰ ਜ਼ਮੀਨ ਨਾ ਦੇਣ ਦੇ ਲਈ ਕੀਤੇ ਗਏ ਨੇ ਦਸਤਖਤ। ਜੀ ਹਾਂ, ਦੱਸ ਦਈਏ ਕਿ ਰਾਜਪੁਰਾ ਦੇ ਨੇੜਲੇ ਪਿੰਡ ਜੰਗਪੁਰਾ ਦੇ ਵਾਸੀਆਂ ਨੇ ਏਕਾ ਕਰ ਲਿਆ ਹੈ। ਉਹਨਾਂ ਨੇ ਇਕੱਠੇ ਹੋ ਕੇ ਬਣਾਈ ਜਾ ਰਹੀ ਦਸ਼ਮੇਸ਼ ਨਹਿਰ ਦੀ ਤਜਵੀਜ਼ ਦਾ ਤਿੱਖਾ ਵਿਰੋਧ ਕੀਤਾ ਹੈ ਤੇ ਨਾਲ ਹੀ ਇੱਥੇ ਪਹੁੰਚੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਟੀਮ ਨੂੰ ਜ਼ਮੀਨ ਨਾ ਦੇਣ ਦੇ ਲਈ ਦਸਤਖਤ ਕਰ ਦਿੱਤੇ ਗਏ ਨੇ। ਦੱਸ ਦਈਏ ਕਿ ਇੱਥੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਇੱਥੇ ਇੱਕ ਦਸ਼ਮੇਸ਼ ਨਹਿਰ ਬਣਾਈ ਜਾ ਰਹੀ ਹੈ, ਜਿਸ ਦੇ ਲਈ ਸਰਵੇ ਕਰਨ ਦੇ ਲਈ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਟੀਮ ਆਈ ਹੋਈ ਹੈ। ਉਹਨਾਂ ਨੇ ਦੱਸਿਆ ਹੈ ਕਿ ਇੱਥੇ ਨਹਿਰਾਂ ਤੇ ਜਲ ਸਰੋਤ ਵਿਭਾਗ ਦੇ ਵੱਲੋਂ ਇੱਥੇ ਜਿਹੜੇ ਕਿਸਾਨ ਨੇ ਉਹਨਾਂ ਨੂੰ ਖੇਤੀਬਾੜੀ ਦੇ ਲਈ ਪਾਣੀ ਪ੍ਰਦਾਨ ਕਰਨ ਦੇ ਲਈ ਇੱਕ ਨਹਿਰ ਬਣਾਈ ਜਾ ਰਹੀ ਹੈ, ਜਿਸ ਦੇ ਲਈ ਇਹ ਟੀਮ ਇੱਥੇ ਪਹੁੰਚੀ ਹੋਈ ਹੈ ਤੇ ਸਰਵੇ ਕਰ ਰਹੀ ਹੈ। ਉਹਨਾਂ ਨੇ ਇੱਥੇ ਜਾਣਕਾਰੀ ਦਿੱਤੀ ਹੈ ਕਿ ਜ਼ਿਲ੍ਹਾ ਰੂਪਨਗਰ, ਪਟਿਆਲਾ ਤੇ ਮੋਹਾਲੀ ਦੇ ਕਿਸਾਨਾਂ ਨੂੰ ਪਾਣੀ ਦੇਣ ਦੇ ਲਈ ਇਹ ਨਹਿਰ ਕੱਢੀ ਜਾਣ ਦੀ ਤਜਵੀਜ਼ ਬਣਾਈ ਜਾ ਰਹੀ ਹੈ, ਪਰੰਤੂ ਪਿੰਡ ਵਾਸੀ ਇਸ ਦਾ ਤਿੱਖਾ ਵਿਰੋਧ ਕਰ ਰਹੇ ਨੇ। ਦੱਸ ਦਈਏ ਕਿ ਪਿੰਡ ਵਾਸੀਆਂ ਨੇ ਇਸ ਸਬੰਧ ਦੇ ਵਿੱਚ ਗ੍ਰਾਮ ਸਭਾ ਵੀ ਬੁਲਾਈ ਹੈ ਤੇ ਇਸ ਸਭਾ ਦੇ ਵਿੱਚ ਇਹ ਮਤਾ ਪਾਇਆ ਗਿਆ ਹੈ ਕਿ ਪਿੰਡ ਦਾ ਕੋਈ ਵੀ ਨਿਵਾਸੀ ਇਸ ਨਹਿਰ ਬਣਾਏ ਜਾਣ ਨੂੰ ਸਹਿਮਤੀ ਨਹੀਂ ਦਿੰਦਾ ਤੇ ਨਾ ਹੀ ਕੋਈ ਵੀ ਪਿੰਡ ਵਾਸੀ ਇਸ ਦੇ ਲਈ ਜ਼ਮੀਨ ਦੇਵੇਗਾ। ਦੱਸ ਦਈਏ ਕਿ ਇਸ ਸਬੰਧ ਦੇ ਵਿੱਚ ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਜੋ ਵੀਡੀਓ ਸਾਹਮਣੇ ਆਈ ਹੈ, ਉਹ ਵੀ ਅਸੀਂ ਤੁਹਾਡੇ ਨਾਲ ਸਕਰੀਨ ਤੇ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਇੱਥੇ ਪਿੰਡ ਵਾਸੀਆਂ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਦੇ ਕੋਲ ਪਹਿਲਾਂ ਹੀ ਬਹੁਤ ਘੱਟ ਜ਼ਮੀਨ ਹੈ, ਜੇਕਰ ਇਹ ਨਹਿਰ ਬਣਦੀ ਹੈ ਤਾਂ ਫਿਰ ਉਹ ਵੀ ਜ਼ਮੀਨ ਅਕਵਾਇਰ ਹੋ ਜਾਵੇਗੀ। ਇਸ ਤੋਂ ਇਲਾਵਾ ਇਹ ਜਿਹੜੀ ਨਹਿਰ ਹੈ ਉਹ ਜ਼ਮੀਨ ਦਾ ਜੋ ਆਮ ਪੱਧਰ ਹੈ ਉਸ ਤੋਂ ਕਾਫੀ ਉੱਚੀ ਬਣਾਈ ਜਾ ਰਹੀ ਹੈ। ਇਸ ਕਰਕੇ ਜੇਕਰ ਇਹ ਨਹਿਰ ਬਣਦੀ ਹੈ ਤਾਂ ਉਹਨਾਂ ਨੂੰ ਫਾਇਦਾ ਹੋਣ ਦੀ ਬਜਾਏ ਨੁਕਸਾਨ ਹੋਵੇਗਾ। ਫਸਲਾਂ ਤਾਂ ਪਾਣੀ ਦੀ ਮਾਰ ਹੇਠ ਆਉਣਗੀਆਂ ਹੀ ਆਉਣਗੀਆਂ, ਨਾਲ ਹੀ ਪਿੰਡ ਦੇ ਵਿੱਚ ਵੀ ਪਾਣੀ ਵੜਨ ਦਾ ਖਤਰਾ ਹਮੇਸ਼ਾ ਹੀ ਬਣਿਆ ਰਹੇਗਾ। ਇਸ ਕਰਕੇ ਪਿੰਡ ਵਾਸੀਆਂ ਨੇ ਕਿਹਾ ਹੈ ਕਿ ਉਹ ਜਾਣਬੁੱਝ ਕੇ ਇਹ ਖਤਰਾ ਨਹੀਂ ਸਹੇੜਨਗੇ ਤੇ ਜੇਕਰ ਸਰਕਾਰ ਨੇ ਇਸ ਸੰਬੰਧ ਦੇ ਵਿੱਚ ਧੱਕਾ ਕੀਤਾ ਤਾਂ ਪਿੰਡ ਵਾਸੀ ਪੱਕਾ ਮੋਰਚਾ ਲਗਾ ਦੇਣਗੇ। ਸੋ ਇਸ ਵੇਲੇ ਪਿੰਡ ਜੰਗਪੁਰਾ ਵਾਸੀਆਂ ਨੇ ਏਕਾ ਦਿਖਾਇਆ ਹੈ ਤੇ ਨਾਲ ਹੀ ਉਹਨਾਂ ਨੇ ਜਿਹੜੀ ਬਣਾਈ ਜਾ ਰਹੀ ਦਸ਼ਮੇਸ਼ ਨਹਿਰ ਹੈ ਉਸ ਦੀ ਤਜਵੀਜ਼ ਦਾ ਤਿੱਖਾ ਵਿਰੋਧ ਕੀਤਾ ਹੈ। ਉਹਨਾਂ ਨੇ ਕਿਹਾ ਹੈ ਕਿ ਇਸ ਨਹਿਰ ਦੇ ਬਣਨ ਦੇ ਨਾਲ ਪਿੰਡ ਵਾਸੀਆਂ ਨੂੰ ਫਾਇਦਾ ਨਹੀਂ, ਉਲਟਾ ਨੁਕਸਾਨ ਹੋਵੇਗਾ। ਇਸ ਕਰਕੇ ਉਹ ਜਾਣ ਬੁੱਝ ਕੇ ਖਤਰਾ ਮੁੱਲ ਨਹੀਂ ਸਹੇੜਨਗੇ। ਇਸ ਕਰਕੇ ਹੀ ਪਿੰਡ ਵਾਸੀਆਂ ਦੇ ਵੱਲੋਂ ਜਿਹੜੀ ਗ੍ਰਾਮ ਸਭਾ ਹੈ ਉਹ ਬੁਲਾਈ ਗਈ ਹੈ, ਜਿਸ ਦੇ ਵਿੱਚ ਇਹ ਮਤਾ ਪਾਸ ਕੀਤਾ ਗਿਆ ਹੈ ਕਿ ਪਿੰਡ ਦਾ ਕੋਈ ਵੀ ਨਿਵਾਸੀ ਜ਼ਮੀਨ ਇਸ ਜਿਹੜੀ ਨਹਿਰ ਜਿਹੜੀ ਬਣਨੀ ਹੈ ਉਸ ਦੇ ਲਈ ਨਹੀਂ ਦੇਵੇਗਾ ਤੇ ਜੇਕਰ ਸਰਕਾਰ ਨੇ ਇਸ ਸੰਬੰਧ ਦੇ ਵਿੱਚ ਧੱਕਾ ਕੀਤਾ ਤਾਂ ਪਿੰਡ ਵਾਸੀ ਪੱਕੇ ਤੌਰ ਤੇ ਹੀ ਮੋਰਚਾ ਲਗਾ ਦੇਣਗੇ। ਸੋ ਇਸ ਸੰਬੰਧ ਦੇ ਵਿੱਚ ਪਿੰਡ ਵਾਸੀਆਂ ਨੇ ਹੋਰ ਕੀ ਕੁਝ ਆਖਿਆ ਹੈ, ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ।
ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਜਤਿੰਦਰ ਲੱਕੀ। ਇਸ ਟਾਈਮ ਅਸੀਂ ਖੜੇ ਹਾਂ ਰਾਜਪੁਰਾ ਦੇ ਨਾਲ ਲੱਗਦੇ ਪਿੰਡ ਜੰਗਪੁਰਾ ਵਿੱਚ, ਜਿੱਥੇ ਕਿ ਅ, ਪਿੰਡ ਵਾਸੀਆਂ ਵੱਲੋਂ ਸਰਵੇ ਟੀਮ ਦਾ ਵਿਰੋਧ ਕੀਤਾ ਜਾ ਰਿਹਾ ਹੈ। ਹਾਲਾਂਕਿ ਇਹ ਟੀਮ ਜੋ ਹੈ ਅ, ਦਸ਼ਮੇਸ਼ ਨਹਿਰ ਦੇ ਅ, ਸੰਬੰਧ ਵਿੱਚ ਇੱਥੇ ਸਰਵੇ ਕਰਨ ਆਈ ਸੀ ਤੇ ਨਾਲ ਨਾਲ ਇੱਥੇ ਪਿੰਡ ਵਾਸੀਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਜਿੰਨਾ ਕੁ ਸਾਨੂੰ ਪਿੰਡ ਵਾਸੀਆਂ ਤੋਂ ਪਤਾ ਲੱਗਾ ਹੈ ਕਿ ਇਸ ਨਹਿਰ ਦੇ ਨਿਕਲਣ ਨਾਲ, ਇਸ ਨਹਿਰ ਦੇ ਬਣਨ ਨਾਲ ਇਲਾਕੇ ਵਿੱਚ ਜੋ ਹੈ ਉਹ ਬਾੜ ਦੀ ਸਥਿਤੀ, ਪਾਣੀ ਆਉਣ ਦੀ ਸਥਿਤੀ ਜ਼ਿਆਦਾ ਵੱਧ ਜਾਂਦੀ ਹੈ ਤੇ ਪਿੰਡ ਵਾਸੀਆਂ ਨੇ ਦੱਸਿਆ ਕਿ ਇਹ ਨਹਿਰ ਉੱਚੀ ਹੋਣ ਕਰਕੇ ਇਹ ਸਮੱਸਿਆ ਆਉਂਦੀ ਹੈ। ਅਸੀਂ ਕੋਸ਼ਿਸ਼ ਕਰਾਂਗੇ, ਅ, ਇੱਥੇ ਜੋ ਪਿੰਡ ਵਾਸੀਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਕੋਲ ਪੁੱਛਾਂਗੇ ਕਿ ਇਹ ਅ, ਜੋ ਸਰਵੇ ਟੀਮ ਆਈ ਹੈ ਇਹਨਾਂ ਦਾ ਕਿਸ ਤਰ੍ਹਾਂ ਵਿਰੋਧ ਕੀਤਾ ਜਾ ਰਿਹਾ ਤੇ ਕਿਉਂ ਵਿਰੋਧ ਕੀਤਾ ਜਾ ਰਿਹਾ। ਅਸੀਂ ਕੋਸ਼ਿਸ਼ ਵੀ ਕ- ਇਹ ਕਰਾਂਗੇ ਕਿ ਜੋ ਅ, ਸਰਵੇ ਟੀਮ ਇੱਥੇ ਆਈ ਹੈ ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰੀਏ।
ਨਿਕਲ ਰਹੀ ਹੈ ਜੀ, ਕਿੰਨੇ ਪਿੰਡਾਂ ਚੋਂ ਨਿਕਲ ਰਹੀ ਹੈ?
ਇਹ ਜੀ ਰੋਪੜ ਤੋਂ ਸਟਾਰਟ ਹੋ ਰਹੀ ਹੈ ਜੋ ਸੁਣਨ ਚ ਆਇਆ, ਤੇ ਅੱਗੇ ਮੋਹਾਲੀ ਜ਼ਿਲ੍ਹੇ ਦੇ ਲਾਸਟ ਪਿੰਡ ਇੱਧਰ ਨਗਲ ਛੜਬੜ ਵਗੈਰਾ, ਉੱਧਰ ਜਾ ਕੇ ਅੱਗੇ ਨਹੀਂ ਪਤਾ ਕਿਹੜੇ ਪਿੰਡਾਂ 'ਚ ਆਊਗੀ।
ਤੁਹਾਡੇ ਪਿੰਡ ਦਾ ਕਿੰਨਾ ਏਰੀਆ ਇਹਦੇ ਚ ਕਵਰ ਹੋ ਰਿਹਾ ਹੈ?
ਸਾਡੇ ਪਿੰਡ ਦਾ ਜੀ ਹਜੇ ਪ੍ਰੋਪਰ ਇਹਨਾਂ ਨੇ ਇਹ ਤਾਂ ਨਹੀਂ ਦੱਸਿਆ ਵੀ ਕਿੰਨੇ ਏਕੜ ਆ ਰਹੀ ਹੈ, ਪਰ ਸਾਡੇ ਸਭ ਤੋਂ ਜ਼ਿਆਦਾ ਸਾਡੇ ਮੋਹਾਲੀ ਜ਼ਿਲ੍ਹੇ ਦੀ ਸਾਡੇ ਪਿੰਡ ਦਾ ਰਕਬਾ ਇਸ ਦੇ ਵਿੱਚ ਆ ਰਿਹਾ ਜੀ।
ਤੇ ਵਿਭਾਗ ਵੱਲੋਂ ਪਹਿਲਾਂ ਤੁਹਾਡੇ ਨਾਲ ਰਾਬਤਾ ਨਹੀਂ ਕਾਇਮ ਕੀਤਾ ਗਿਆ ਕੋਈ?
ਨਹੀਂ, ਅੱਜ ਹੁਣ ਤੋਂ ਪਹਿਲਾਂ ਕੋਈ ਰਾਬਤਾ ਨਹੀਂ ਕਾਇਮ ਕੀਤਾ ਗਿਆ ਜੀ, ਤੇ ਅੱਜ ਕੋਈ ਪਿੰਡ 'ਚ ਜਿਹੜੀ ਟੀਮ ਆਈ ਹੋਈ ਹੈ ਸੁਝਾਅ ਲੈਣ ਵਾਸਤੇ, ਅਸੀਂ ਸਾਰਾ ਪਿੰਡ ਇਕੱਠਾ ਹੋ ਕੇ ਪੰਚਾਇਤ ਸਾਰੀ ਉਹਦਾ ਵਿਰੋਧ ਕਰ ਰਹੇ ਹਾਂ।
ਇਹ ਜੀ ਆਪਣਾ ਦਸ਼ਮੇਸ਼ ਨਹਿਰ ਹੈ ਜਿਹੜੀ ਸਰਕਾਰ ਵੱਲੋਂ ਤਜਵੀਜ਼ ਪਹਿਲਾਂ ਉੱਪਰ ਸੀਗੀ, ਉਹਦੇ ਕਰਕੇ ਇੱਧਰ ਆਈ ਹੈਗੀ, ਉਹਦੇ ਕਰਕੇ ਕੱਟ ਸੀਗਾ। ਇਹ ਪਿੰਡ ਦਾ ਜੀ ਪੂਰਾ ਵਿਰੋਧ ਹੀ ਕਰ ਰਿਹਾ ਇਹਦਾ, ਕੋਈ ਹੱਕ 'ਚ ਨਹੀਂ ਹੈਗਾ, ਇੱਕ ਬੰਦੇ ਨੇ ਵੀ ਹੱਕ 'ਚ ਨਹੀਂ ਬੋਲਿਆ। ਸਾਰੀ ਪੰਚਾਇਤ ਤੇ ਪਿੰਡ ਵਾਸੀ ਸਾਰੇ ਵਿਰੋਧ 'ਚ ਹੀ ਹੈਗੇ ਇਹਦੇ।
ਵਿਰੋਧ ਕਿਉਂ ਕੀਤਾ ਜੀ?
ਵਿਰੋਧ ਇਸ ਕਰਕੇ ਕੀਤਾ ਜਾ ਰਿਹਾ ਜੀ, ਥੋੜੀ ਥੋੜੀ ਤਾਂ ਜ਼ਮੀਨਾਂ ਹੈਗੀਆਂ ਇੱਥੇ, ਠੀਕ ਹੈ ਜੀ, ਜੇ ਜ਼ਿਆਦਾ ਹੋਣ ਤਾਂ ਵੀ ਇਹ ਬਹੁਤ ਬੜੇ ਮਰੱਬੇ ਹੈਗੇ ਨੇ, ਦੋ ਦੋ ਚਾਰ ਚਾਰ ਕਿੱਲੇ ਜ਼ਮੀਨਾਂ ਹੈਗੀਆਂ, ਉਹ ਵਿਚਾਰੇ ਉਪਜਾਊ ਜ਼ਮੀਨਾਂ ਹੈ, ਸਬਜ਼ੀ ਕਾਸ਼ਤ ਕਰਦੇ ਆ ਉਰੇ, ਤਾਂ ਕਰਕੇ ਵਿਰੋਧ ਕੀਤਾ ਜਾ ਰਿਹਾ। ਤੇ ਇਹਦਾ ਬੈਨੀਫਿਟ ਕੋਈ ਨਹੀਂ ਹੈਗਾ ਸਾਨੂੰ ਵੀ ਬੈਨੀਫਿਟ ਹੋਵੇ ਤਾਂ ਤਾਂ ਹੈ। ਫਿਰ ਉੱਚੀ ਚੱਕਣੀ ਹੈ ਸਾਨੂੰ ਡੁਬੋਣ ਵਾਸਤੇ। ਇੱਥੇ ਪਹਿਲਾਂ ਹੀ ਸਬਜ਼ੀ ਥੋੜਾ ਜਿਹਾ ਪਾਣੀ ਝੱਲਦੀ ਹੈ, ਹੁਣ ਗੋਭੀ ਹੈਗੀ ਹੈ, ਉਹ ਨਹੀਂ ਪਾਣੀ ਬਰਦਾਸ਼ਤ ਕਰਦੀ ਜ਼ਿਆਦਾ ਤੇ ਆਲੂ ਨਹੀਂ ਬਰਦਾਸ਼ਤ ਕਰਦੀ, ਸਾਰਾ ਕੁਝ ਨੁਕਸਾਨ ਹੀ ਹੈ ਇਹਦਾ, ਕੋਈ ਬੈਨੀਫਿਟ ਨਹੀਂ ਸਾਨੂੰ।
ਜਿਹੜਾ ਜੀ ਸਾਡਾ ਸਭ ਤੋਂ